ਬੀਤੀ ਰਾਤ ਤਰਨਤਾਰਨ ਜ਼ਿਲ੍ਹੇ ਵਿੱਚ ਹੋ ਰਹੀ ਮੋਲੇਤਾਰ ਬਾਰਿਸ਼ ਤੋਂ ਬਾਅਦ ਸਵੇਰੇ ਅਚਾਨਕ ਆਏ ਤੂਫਾਨ ਨਾਲ ਜਿੱਥੇ ਫਸਲਾਂ ਦੀ ਬਰਬਾਦੀ ਹੋਈ ਹੈ, ਉੱਥੇ ਕਈ ਪਿੰਡਾਂ ਵਿੱਚ ਘਰਾਂ ਦੀਆਂ ਛੱਤਾਂ ਤੱਕ ਕਾਗਜ਼ ਦੇ ਪੱਤਿਆਂ ਵਾਂਗ ਉੱਡ ਗਈਆਂ ਅਤੇ ਮਕਾਨ ਢਹਿ ਢੇਰੀ ਹੋ ਗਏ, ਜਿਸ ਕਾਰਨ ਵੱਖ-ਵੱਖ ਥਾਵਾਂ ਤੇ ਘਰਾਂ ਵਿੱਚ ਬੈਠੇ ਬਜ਼ੁਰਗ, ਬੱਚੇ ਅਤੇ ਔਰਤਾਂ ਸਮੇਤ 10 ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਮਿਲੀ ਹੈ।
ਆਲ੍ਹਣਾ ਬਣਾਉਣਾ ਵੀ ਬੜਾ ਔਖਾ ਕੰਮ ਹੈ ਤੇ ਇਹ ਤੇ ਲੱਖਾਂ ਦੇ ਹਿਸਾਬ ਨਾਲ ਹੀ ਸਾਡਾ ਨੁਕਸਾਨ ਹੋ ਗਿਆ। ਅਸੀਂ ਤੇ ਬਹੁਤ ਮਿਹਨਤੀ ਬੰਦੇ ਹਾਂ ਤੇ ਅੱਜ ਅਸੀਂ ਕੱਖਾਂ ਮੰਗ ਤੇ ਅਸੀਂ ਕੀ ਕਰਨੀ ਆ, ਨਾ ਸਾਡੀ ਮੰਗ ਪੂਰੀ ਹੋ ਸਕਦੀ ਇੰਨੀ ਜਿੰਨੀ ਸਾਡੀ ਵੀ ਹੁਣ ਤਬਾਹੀ ਹੋ ਗਈ ਹੈ।
ਕੀ ਮੰਗ ਕਰਦੇ ਸਰਕਾਰ?
ਤੇ ਹਾਂ, ਸਾਡੇ ਇਹ ਆ ਵੀ ਜੀ ਬਚ ਗਏ ਆ, ਚਲੋ ਅਸੀਂ ਤੇ ਇਹੋ ਹੀ ਆਨੇ ਆ ਵੀ ਜੋ ਵੀ ਸਰਕਾਰ ਨੂੰ ਦੀਦਾ ਹੈ ਉਹ ਆਪਣੀ ਮਰਜ਼ੀ ਅਨੁਸਾਰ ਕਰੇ।
ਸਾਡੇ ਆਲ੍ਹਣਾ ਤਾਂ ਚਾਹੀਦਾ।
ਤੂਫਾਨ ਜਿਸ ਰਸਤੇ ਰਾਹੀਂ ਲੰਘਿਆ, ਉੱਥੇ ਤਬਾਹੀ ਮਚਾਉਂਦਾ ਗਿਆ। ਤੂਫਾਨ ਦੇ ਰਸਤੇ ਵਿੱਚ ਜੋ ਵੀ ਘਰ, ਦਰਖਤ, ਬਿਜਲੀ ਦੇ ਖੰਭੇ, ਟਰਾਂਸਫਾਰਮਰ ਆਏ, ਉਹ ਜੜ੍ਹ ਤੋਂ ਉੱਡ ਗਏ। ਤੂਫਾਨ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਪੱਕੇ ਮਕਾਨਾਂ ਦੀਆਂ ਛੱਤਾਂ ਤਾਸ਼ ਦੇ ਪੱਤਿਆਂ ਵਾਂਗ ਉੱਡ ਗਈਆਂ ਅਤੇ ਛੱਤਾਂ ਦਾ ਮਲਬਾ ਡਿੱਗਣ ਕਾਰਨ ਘਰਾਂ ਵਿੱਚ ਬੈਠੇ ਲੋਕ ਦੱਬ ਗਏ, ਜਿਨ੍ਹਾਂ ਨੂੰ ਪਿੰਡ ਵਾਸੀਆਂ ਵੱਲੋਂ ਬਚਾ ਕੇ ਹਸਪਤਾਲ ਦਾਖਲ ਕਰਵਾਇਆ ਗਿਆ। ਤਰਨਤਾਰਨ ਜ਼ਿਲ੍ਹੇ ਦੇ ਪਿੰਡ ਦੂਹਲਕੋਨਾ ਦੀ ਪੰਚਾਇਤ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਹਲਕਾ ਖੇਮਕਰਨ ਦੇ ਪਿੰਡ ਦੂਹਲਕੋਨਾ ਵਿਖੇ ਆਏ ਤੂਫਾਨ ਨੇ ਕਈ ਘਰਾਂ ਦੀਆਂ ਪੱਕੀਆਂ ਛੱਤਾਂ ਹੀ ਉਡਾ ਦਿੱਤੀਆਂ ਅਤੇ ਮੋਟਰਾਂ ਤੇ ਬਣੇ ਕਮਰੇ ਅਤੇ ਬਿਜਲੀ ਦੇ ਟਰਾਂਸਫਾਰਮਰ ਜੜ੍ਹ ਤੋਂ ਹੀ ਟੁੱਟ ਗਏ। ਇਸੇ ਤਰ੍ਹਾਂ ਹੀ ਪਿੰਡ ਢੋਈਆਂ, ਸ਼ੇਰੋਂ, ਕੋਟ ਮੁਹੰਮਦ ਖਾਂ, ਬਨਵਾਲੀਪੁਰ, ਰੂੜੀਵਾਲਾ ਵਿਖੇ ਆਏ ਤੂਫਾਨ ਨੇ ਵੀ ਭਾਰੀ ਤਬਾਹੀ ਮਚਾਈ ਅਤੇ ਆਮ ਜਨ ਜੀਵਨ ਅਸਤ-ਵਿਅਸਤ ਕਰ ਦਿੱਤਾ। ਵਲਟੋਹਾ ਤੋਂ ਗੁਰਮੀਤ ਸਿੰਘ ਦੀ ਰਿਪੋਰਟ, Pehredar ਟੀਵੀ।